ਜਦੋਂ ਇਨਸਾਨ ਦੁਨੀਆ ਦੇ ਹੱਥੋਂ ਟੁੱਟਦਾ ਹੈ ਤਾਂ ਉਸ ਦੀ ਰੱਬ ਨਾਲ ਜੁੜਨ ਦੀ ਸ਼ੁਰੂਆਤ ਹੋ ਜਾਂਦੀ ਹੈ। ਮੁਕੱਦਰ ਕੀ ਹੈ ਇਹ ਪਤਾ ਨਹੀਂ ਮੈਨੂੰ, ਪਰ ਤੁਸੀਂ ਸੁਣਦੇ ਸਭ ਦੀ ਹੋ, ਇਹ ਖਬਰ ਤਾਂ ਪੱਕੀ ਹੈ। ਜ਼ਿੰਦਗੀ ਗੁਜ਼ਰ ਜਾਂਦੀ ਹੈ ਇਹ ਲੱਭਣ 'ਚ ਕਿ ਲੱਭਣਾ ਕੀ ਹੈ, ਅੰਤ 'ਚ ਤਲਾਸ਼ ਮੁੱਕ ਜਾਂਦੀ ਹੈ ਇਸ ਸਕੂਨ ਦੇ ਨਾਲ ਕਿ ਜੋ ਮਿਲਿਆ ਉਹ ਕਿਹੜਾ ਨਾਲ ਲੈ ਕੇ ਜਾਣਾ। ਰੱਬ ਕਦੇ ਵੀ ਤੁਹਾਨੂੰ ਤੁਹਾਡੀ ਔਕਾਤ ਦੇ ਹਿਸਾਬ ਨਾਲ ਸੁਪਨੇ ਨਹੀਂ ਦਿੰਦਾ। ਉਹ ਤੁਹਾਡਾ ਬੈਂਕ ਖਾਤਾ ਨਹੀਂ ਵੇਖਦਾ ਹੈ, ਬਲਕਿ ਤੁਹਾਡਾ ਵਿਸ਼ਵਾਸ ਦੇਖਦਾ ਹੈ। ਨਰਮ ਦਿਲਾਂ ਦੇ ਲੋਕ ਜਲਦੀ ਰੋ ਪੈਂਦੇ ਨੇ, ਜਲਦੀ ਰੁੱਸ ਜਾਂਦੇ ਨੇ, ਫਿਰ ਜਲਦੀ ਮੰਨ ਵੀ ਜਾਂਦੇ ਨੇ। ਕਦਰ ਕਰਿਆ ਕਰੋ ਉਹਨਾਂ ਦੀ ਜੋ ਤੁਹਾਡੇ ਰੁੱਖੇ ਵਿਹਾਰ ਤੋਂ ਬਾਅਦ ਵੀ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਦੇ ਨੇ। ਮਤਲਬੀ ਰਿਸ਼ਤੇ ਕੋਲੇ ਦੀ ਤਰ੍ਹਾਂ ਹੁੰਦੇ ਨੇ, ਜਦੋਂ ਗਰਮ ਹੋਣ ਤਾਂ ਹੱਥ ਮਚਾ ਦਿੰਦੇ ਨੇ ਤੇ ਜਦੋਂ ਠੰਡੇ ਹੁੰਦੇ ਨੇ ਤਾਂ ਹੱਥ ਕਾਲੇ ਕਰ ਦਿੰਦੇ ਨੇ। ਇਹ ਜ਼ਿੰਦਗੀ ਤੇਰੇ ਖਵਾਬ ਵੀ ਕਮਾਲ ਦੇ ਨੇ। ਤੂੰ ਗਰੀਬਾਂ ਨੂੰ ਉਹਨਾਂ ਮਹਿਲਾਂ ਦੇ ਖਵਾਬ ਵਿਖਾਉਂਦੀ ਹੈ ਜਿੱਥੇ ਅਮੀਰਾਂ ਨੂੰ ਨੀਂਦ ਨਹੀਂ ਆਉਂਦੀ। ਇਹ ਗੱਲ ਸਮਝਣ 'ਚ ਇੱਕ ਉਮਰ ਲੰਘ ਗਈ ਕਿ ਬੇਗੁਨਾਹ ਹੋਣਾ ਵੀ ਗੁਨਾਹ ਹੈ। ਕਿਤੇ ਜੀਣ ਦੀ ਇੱਛਾ, ਕਿਤੇ ਮਰਨ ਦੀ ਚਾਹਤ। ਦਿਨ ਇੱਦਾਂ ਹੀ ਧੁੱਪ ਛਾਂ 'ਚ ਸਾਡੇ ਵੀ ਕੱਟੇ ਗਏ। ਸਮਾਂ ਭੋਲਾ ਹੈ, ਸੁਣਦਾ ਵੀ ਕਿਸੇ ਦੀ ਨਹੀਂ, ਪਰ ਅੰਨਾ ਨਹੀਂ ਹੈ, ਦੇਖਦਾ ਸਭ ਨੂੰ ਹੈ। ਕਿਸੇ ਨੂੰ ਰਸਤਾ ਪੁੱਛਣ ਤੋਂ ਪਹਿਲਾਂ ਇਹ ਪੱਕਾ ਜ਼ਰੂਰ ਕਰ ਲੈਣਾ ਕਿਤੇ ਉਹ ਖੁਦ ਭਟਕਿਆ ਹੋਇਆ ਤਾਂ ਨਹੀਂ। ਦੁਖੀ ਰਹਿਣਾ ਹੈ ਤਾਂ ਹਰ ਕਿਸੇ ਵਿੱਚ ਕਮੀ ਲੱਭੋ, ਤੇ ਜੇਕਰ ਖੁਸ਼ ਰਹਿਣਾ ਹੈ ਤਾਂ ਹਰ ਕਿਸੇ ਵਿੱਚ ਗੁਣ ਲੱਭੋ। ਝੁਕਣਾ ਜ਼ਰੂਰ, ਪਰ ਸਿਰਫ ਉਹਨਾਂ ਦੇ ਅੱਗੇ ਜਿਨ੍ਹਾਂ ਦੇ ਦਿਲ 'ਚ ਤੁਹਾਨੂੰ ਝੁਕਦੇ ਵੇਖਣ ਦੀ ਜਿੱਦ ਨਾ ਹੋਵੇ। ਕੌਣ ਚਲਿਆ ਗਿਆ ਛੱਡ ਕੇ ਇਹ ਜ਼ਰੂਰੀ ਨਹੀਂ, ਕੌਣ ਹਾਲੇ ਵੀ ਨਾਲ ਹੈ ਇਹ ਜ਼ਰੂਰੀ ਹੈ। ਮੁਸੀਬਤਾਂ ਵੀ ਰੂਹ ਨਾਲ ਭਰੇ ਥੈਲੇ ਵਰਗੀਆਂ ਹੁੰਦੀਆਂ ਨੇ, ਵੇਖਦੇ ਰਹੋਗੇ ਤਾਂ ਬਹੁਤ ਵੱਡੀਆਂ ਲੱਗਣਗੀਆਂ ਤੇ ਜੇਕਰ ਉਠਾ ਲਵੋਗੇ ਤਾਂ ਇੱਕਦਮ ਹਲਕੀਆਂ। ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀ ਹੈ। ਦੁਨੀਆ ਦੀ ਸਭ ਤੋਂ ਚੰਗੀ ਦਵਾਈ ਜ਼ਿੰਮੇਵਾਰੀ ਹੁੰਦੀ ਹੈ। ਜਿਹੜਾ ਵੀ ਇੱਕ ਵਾਰ ਪੀ ਲਵੇ ਉਸ ਨੂੰ ਜ਼ਿੰਦਗੀ ਭਰ ਥੱਕਣ ਨਹੀਂ ਦਿੰਦੀ।
ਦੁੱਖ ਵਿੱਚ ਬੰਦੇ ਨੂੰ ਸਲਾਹ ਨਹੀਂ, ਸਹਾਰਾ ਦੇਣਾ ਚਾਹੀਦਾ ਹੈ। ਜੇਕਰ ਕਿਸੇ ਦੀ ਇੱਜ਼ਤ ਨਹੀਂ ਕਰਨਾ ਚਾਹੁੰਦੇ ਤਾਂ ਨਾ ਕਰੋ, ਪਰ ਚਾਰ ਲੋਕਾਂ ਵਿੱਚ ਬੈਠ ਕੇ ਕਿਸੇ ਨੂੰ ਬੇਇੱਜ਼ਤ ਕਦੇ ਵੀ ਨਾ ਕਰੋ। ਜ਼ਿੰਦਗੀ 'ਚ ਸਾਰੇ ਲੋਕ ਰਿਸ਼ਤੇਦਾਰ ਜਾਂ ਦੋਸਤ ਬਣ ਕੇ ਨਹੀਂ ਆਉਂਦੇ, ਕੁਝ ਲੋਕ ਸਬਕ ਬਣ ਕੇ ਵੀ ਆਉਂਦੇ ਨੇ। ਜੇਕਰ ਚੁੱਪ ਕਰਾਉਣ ਵਾਲਾ ਕੋਈ ਨਾ ਹੋਵੇ ਤਾਂ ਹਾਲਾਤ ਮੁਸਕਰਾਉਣਾ ਸਿਖਾ ਦਿੰਦੇ ਨੇ। ਤੁਹਾਡੀ ਕਾਮਯਾਬੀ ਪਿੱਛੇ ਸਭ ਤੋਂ ਵੱਡਾ ਹੱਥ ਕਿਸੇ ਹੋਰ ਦਾ ਨਹੀਂ, ਤੁਹਾਡੇ ਬੁਰੇ ਵਕਤ ਦਾ ਹੁੰਦਾ ਹੈ। ਪਹਿਚਾਨ ਬਣਾਉਣੀ ਹੈ ਤਾਂ ਭੀੜ ਤੋਂ ਹਟ ਕੇ ਕੁਝ ਕਰਨਾ ਪਵੇਗਾ। ਮੂੰਹ ਤੇ ਚੁੱਪੀ ਛਾ ਜਾਂਦੀ ਹੈ ਜਦੋਂ ਗੁਨਾਹ ਆਪਣਾ ਹੋਵੇ, ਗੱਲ ਜੇਕਰ ਦੂਸਰਿਆਂ ਦੀ ਹੋਵੇ ਤਾਂ ਬਹੁਤ ਰੌਲਾ ਪੈਂਦਾ ਹੈ। ਕਿਸੇ ਦੇ ਨਾਲ ਪੂਰੀ ਉਮਰ ਚੰਗਾ ਕਰ ਲਵੋ, ਪਰ ਕਿਸੇ ਕਾਰਨ ਮਜਬੂਰੀ ਵਿੱਚ ਕਿਤੇ ਇੱਕ ਵਾਰ ਚੰਗਾ ਨਾ ਕਰ ਪਾਓ ਤਾਂ ਸਾਰੀਆਂ ਚੰਗਿਆਈਆਂ ਖੂਹ 'ਚ ਪੈ ਜਾਂਦੀਆਂ ਨੇ। ਤਮੀਜ਼ ਨਾਲ ਗੱਲ ਕਰੋਗੇ ਤਾਂ ਇੱਜ਼ਤ ਮੁਫਤ 'ਚ ਮਿਲੇਗੀ। ਜ਼ਿੰਦਗੀ 'ਚ ਆਪਣੇਪਨ ਦਾ ਪੌਦਾ ਲਗਾਉਣ ਤੋਂ ਪਹਿਲਾਂ ਜ਼ਮੀਨ ਨੂੰ ਜ਼ਰੂਰ ਪਰਖ ਲੈਣਾ, ਕਿਉਂਕਿ ਹਰ ਮਿੱਟੀ ਦੀ ਫਿਤਰਤ ਵਿੱਚ ਵਫਾ ਨਹੀਂ ਹੁੰਦੀ। ਜਿਨ੍ਹਾਂ ਲਈ ਅਸੀਂ ਅਕਸਰ ਉਦਾਸ ਰਹਿੰਦੇ ਹਾਂ, ਉਹਨਾਂ ਲਈ ਅਸੀਂ ਕੁਝ ਮਾਇਨੇ ਹੀ ਨਹੀਂ ਰੱਖਦੇ। ਕਦੇ ਹਾਰਨ ਦਾ ਇਰਾਦਾ ਹੋਵੇ ਤਾਂ ਉਹਨਾਂ ਲੋਕਾਂ ਨੂੰ ਯਾਦ ਕਰ ਲੈਣਾ ਜਿਨ੍ਹਾਂ ਨੇ ਕਿਹਾ ਸੀ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕਦੇ। ਤੁਸੀਂ ਜਿੰਨਾ ਜ਼ਿਆਦਾ ਸੱਚ ਦੇ ਨਜ਼ਦੀਕ ਜਾਓਗੇ, ਤੁਹਾਡੀ ਜ਼ਿੰਦਗੀ ਵਿੱਚੋਂ ਦੋਸਤ ਓਨੇ ਹੀ ਘੱਟ ਹੁੰਦੇ ਜਾਣਗੇ। ਜਦੋਂ ਤੱਕ ਆਪਣਿਆਂ ਤੋਂ ਠੋਕਰ ਨਾ ਮਿਲੇ, ਇਨਸਾਨ ਨੂੰ ਹੋਸ਼ ਹੀ ਨਹੀਂ ਆਉਂਦਾ। ਕਮਜ਼ੋਰ ਲੋਕ ਬਦਲਾ ਲੈਂਦੇ ਨੇ, ਤਾਕਤਵਰ ਲੋਕ ਮਾਫ ਕਰ ਦਿੰਦੇ ਨੇ ਤੇ ਬੁੱਧੀਮਾਨ ਲੋਕ ਨਜ਼ਰ ਅੰਦਾਜ਼ ਕਰ ਦਿੰਦੇ ਨੇ। ਗਹਿਰੀਆਂ ਗੱਲਾਂ ਸਮਝਣ ਲਈ ਗਹਿਰਾ ਹੋਣਾ ਪੈਂਦਾ ਹੈ ਤੇ ਗਹਿਰਾ ਉਹੀ ਹੋ ਸਕਦਾ ਹੈ ਜਿਸ ਨੇ ਗਹਿਰੀਆਂ ਸੱਟਾਂ ਖਾਧੀਆਂ ਹੋਣ। ਹਜ਼ਾਰ ਚਾਹਣ ਵਾਲਿਆਂ ਤੋਂ ਇੱਕ ਨਿਭਾਉਣ ਵਾਲਾ ਬਿਹਤਰ ਹੈ। ਮੁਹੱਬਤ ਵਿੱਚ ਅਸੀਂ ਸਿਰਫ ਉਸ ਸ਼ਖਸ ਤੋਂ ਹਾਰਦੇ ਹਾਂ ਜੋ ਕਹਿੰਦਾ ਹੈ ਮੈਂ ਸਿਰਫ ਤੁਹਾਡਾ ਹਾਂ। ਮਜ਼ਾਕ ਦਾ ਸਹਾਰਾ ਲੈ ਕੇ ਅਕਸਰ ਲੋਕ ਦਿਲ ਦੀ ਗੱਲ ਬੋਲ ਜਾਂਦੇ ਨੇ। ਗੁੱਸਾ ਤੇ ਮਤਭੇਦ ਮੀਂਹ ਦੀ ਤਰ੍ਹਾਂ ਹੋਣਾ ਚਾਹੀਦਾ ਹੈ ਜੋ ਕਿ ਖਤਮ ਹੋ ਜਾਵੇ, ਤੇ ਪਿਆਰ ਹਵਾ ਦੀ ਤਰ੍ਹਾਂ ਹੋਣਾ ਚਾਹੀਦਾ ਹੈ ਜੋ ਖਾਮੋਸ਼ ਹੋਵੇ ਪਰ ਹਮੇਸ਼ਾ ਆਸ-ਪਾਸ ਹੀ ਰਵੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੇ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।